ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਪੰਜਾਬ ਦੇ ਕਿਸੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕ ਜਾਂ ਮੰਤਰੀ ਨੇ ਕਿਸੇ ਪਾਸੇ ਵੀ ਜਿਹੜੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਗੁਹਾਰ ਲਗਾਈ ਕਿ ਜਿਹੜੇ ਪੰਜਾਬ ਦੇ ਲੋਕ ਨੇ, ਜਿਨ੍ਹਾਂ ਦੇ ਖੇਤ ਜਿਹੜੇ ਨੇ ਉਹ ਡੁੱਬ ਗਏ ਨੇ ਪਾਣੀ ਦੇ ਵਿੱਚ, ਜਿੱਥੇ ਦੂਸਰੇ ਪਾਸੇ ਫਸਲਾਂ ਤਬਾਹ ਹੋ ਗਈਆਂ ਨੇ, ਜਿਹੜੇ ਨੇ ਪਸ਼ੂ ਤੱਕ ਰੁੜ੍ਹ ਗਏ ਨੇ, ਲੇਕਿਨ ਕਿਸਾਨ ਕੀ ਕਰਨਗੇ? ਬੜੀ ਹੀ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਦੇ ਕਿਸੇ ਵੀ ਵਿਧਾਇਕ ਮੰਤਰੀ ਵੱਲੋਂ ਇਹ ਗੱਲ ਨਹੀਂ ਕਹੀ ਗਈ, ਲੇਕਿਨ ਆਮ ਆਦਮੀ ਪਾਰਟੀ ਦੇ ਇੱਕ ਵਿਧਾਇਕ ਨੇ ਜਿਹੜੀ ਹੈ ਵੱਡੀ ਗੁਹਾਰ ਲਗਾ ਦਿੱਤੀ ਹੈ ਪੰਜਾਬ ਸਰਕਾਰ ਨੂੰ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ, ਦੂਜੇ ਪਾਸੇ ਪੰਜਾਬ ਦੀ ਹਾਈ ਕਮਾਂਡ ਨੂੰ। ਉਹਨਾਂ ਨੇ ਕਿਹਾ ਕਿ ਜਿਹੜੀ ਰੇਤ ਨਾਲ ਫਸਲਾਂ ਖਰਾਬ ਹੋ ਰਹੀਆਂ ਨੇ, ਜਿਹੜੀ ਰੇਤ ਉੱਤੇ ਆਈ ਹੋਈ ਹੈ, ਉਹ ਰੇਤ ਦਾ ਅਧਿਕਾਰ ਜਿਹੜਾ ਹੈ ਦੇ ਦੇਣਾ ਚਾਹੀਦਾ ਹੈ ਉਹਨਾਂ ਕਿਸਾਨਾਂ ਨੂੰ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਉਹ ਰੇਤ ਆ ਚੁੱਕੀ ਹੈ, ਕਿਉਂਕਿ ਰੇਤ ਕਰਕੇ ਕਿਸਾਨ ਨਾ ਹੀ ਕੋਈ ਫਸਲ ਉਗਾ ਸਕਦਾ ਹੈ, ਨਾ ਹੀ ਉਸ ਰੇਤ ਦਾ ਕੋਈ ਹੱਲ ਹੋ ਸਕਦਾ ਹੈ। ਤਾਂ ਉਹਨਾਂ ਨੇ ਕਿਹਾ ਇੱਕ ਨੀਤੀ ਅਪਣਾਈ ਜਾਵੇ ਪੰਜਾਬ ਸਰਕਾਰ ਵੱਲੋਂ, ਜਿਹਦੇ ਖੇਤ ਉਹਦੀ ਰੇਤ। ਬਹੁਤ ਸੋਹਣੀ ਗੱਲ ਕਹੀ ਉਹਨਾਂ ਨੇ। ਉਹਨਾਂ ਨੇ ਕਿਹਾ ਕਿ ਮੈਂ ਅਪੀਲ ਕਰਦਾ ਹਾਂ ਪੰਜਾਬ ਦੇ ਸਰਕਾਰ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਵੇਂ ਹੀ ਠੀਕ ਹੋ ਕੇ ਆਪਦਾ ਹਸਪੀਟਲ ਦੇ ਵਿੱਚੋਂ ਬਾਹਰ ਆਉਂਦੇ ਨੇ, ਤਾਂ ਲੋਕਾਂ ਦੇ ਹੱਕ ਦੇ ਵਿੱਚ ਉਹ ਜਿਹੜੇ ਹੈ ਇਹ ਇੱਕ ਆ ਕੇ ਵੇਖਣ, ਜਿਹੜੇ ਲੋਕਾਂ ਦੀਆਂ ਫਸਲਾਂ ਦੇ ਉੱਤੇ ਐ ਪੂਰੀ ਛਾਈ ਪਈ ਹੈ, ਕਹਿਣ ਦਾ ਮਤਲਬ ਹੈ ਰੇਤਾ ਵਿਛੀ ਪਈ ਹੈ, ਜਿਹਦੇ ਨਾਲ ਕਿਸਾਨ ਕਿਸੇ ਫਸਲ ਨੂੰ ਅਗਾਂਹ ਜਾ ਕੇ ਉਗਾ ਨਹੀਂ ਸਕਦੇ। ਉਹ ਰੇਤਾ ਨੂੰ ਇਸਤੇਮਾਲ ਕਰਨ, ਉਹਨਾਂ ਦੀ ਰੇਤਾ ਹੋਵੇ, ਉਹ ਰੇਤਾ ਵੇਚ ਕੇ ਕੁਛ ਮੁਆਵਜ਼ਾ ਜਿਹੜਾ ਹੈ ਉਹ ਅੱਗੇ ਜਾ ਕੇ ਉਹਨੂੰ ਚੀਜ਼ ਨੂੰ ਕੰਟਰੋਲ ਕਰ ਸਕਣ, ਜਿਹੜਾ ਕਿ ਉਹਨਾਂ ਦੇ ਘਰ ਦੇ ਵਿੱਚ ਰੋਟੀ ਪੱਕਣ ਯੋਗ ਕੰਮ ਹੋ ਸਕੇ। ਅਸੀਂ ਗੱਲ ਕਰ ਰਹੇ ਹਾਂ ਜੀ ਅਜਨਾਲਾ ਤੋਂ ਕੁਲਦੀਪ ਸਿੰਘ ਧਾਲੀਵਾਲ ਦੀ। ਤੁਹਾਨੂੰ ਪਹਿਲਾਂ ਉਹਨਾਂ ਦੀ ਆਡੀਓ ਸੁਣਾਉਣੇ ਆ ਕਿ ਉਹ ਕਿਸ ਤਰ੍ਹਾਂ ਗੁਹਾਰ ਲਗਾਉਂਦੇ ਨਜ਼ਰ ਆ ਰਹੇ ਨੇ ਦੋਵੇਂ ਹੱਥ ਜੋੜ ਕੇ ਸਰਕਾਰ ਅੱਗੇ।
ਇਸ ਵੇਲੇ ਮਾਛੀਵਾਲਾ ਪਿੰਡ ਅਜਨਾਲੇ ਹਲਕੇ ਦੇ ਵਿੱਚ, ਜਿੱਥੇ ਬਹੁਤ ਜ਼ਿਆਦਾ ਹੜ੍ਹਾਂ ਦਾ ਪਾਣੀ ਆਇਆ, ਮੈਂ ਉੱਥੋਂ ਦੇ ਖੇਤਾਂ ਦੇ ਵਿੱਚ ਖੜਾ। ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਸੀਗਾ ਕਿ ਆਹ ਜਿੱਥੇ ਮੈਂ ਖੜਾ, ਇੱਥੇ 4-4 ਫੁੱਟ ਜਿਹੜੀ ਰੇਤ ਇਹਨਾਂ ਸਾਰੀਆਂ ਜ਼ਮੀਨਾਂ ਦੇ ਵਿੱਚ ਆ ਗਈ। ਇੱਥੇ ਝੋਨਾ ਲੱਗਾ ਸੀ, ਲਗਭਗ ਤਿਆਰ ਸੀਗਾ, ਪੱਕਾ ਝੋਨਾ ਸੀਗਾ, ਪਰ ਇਹਦੇ ਵਿੱਚ ਰੇਤ ਆ ਗਈ ਹੈ ਔਰ ਕਿਸਾਨ ਬੜੇ ਚਿੰਤਤ ਨੇ ਕਿ ਹੁਣ ਕਣਕ ਕਿੱਥੇ ਬੀਜਣਗੇ, ਕਿਉਂਕਿ ਉਹਨਾਂ ਦੀਆਂ ਜ਼ਮੀਨਾਂ ਤੇ ਰੇਤ ਆ ਗਈ ਹੈ। ਇੱਧਰ ਗਾੜੀ ਰਾਵੀ ਦਰਿਆ ਆ, ਰਾਵੀ ਦਰਿਆ ਤੋਂ ਆਰ ਤੇ ਰਾਵੀ ਦਰਿਆ ਤੋਂ ਪਾਰ ਦੋਵੇਂ ਪਾਸੇ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਸੀਗੀਆਂ, ਦੋਵੇਂ ਪਾਸੇ ਰੇਤ ਆ ਗਈ ਆ। ਮੈਂ ਮਾਨਯੋਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇਹ ਅਪੀਲ ਕਰੂੰਗਾ ਆਪਣੇ ਹਲਕੇ ਵੱਲੋਂ, ਅਜਨਾਲੇ ਵੱਲੋਂ, ਕਿ ਸਰ, ਸਾਡੇ ਹਲਕੇ 'ਚ ਬਹੁਤ ਸਾਰੀ ਜ਼ਮੀਨ ਦੇ ਵਿੱਚ ਰੇਤ ਆ ਗਈ ਆ, ਸਾਡੇ ਕਿਸਾਨਾਂ ਦੀ ਜ਼ਮੀਨ ਖਰਾਬ ਹੋ ਗਈ ਹੈ। ਸੈਂਕੜੇ ਏਕੜ ਜ਼ਮੀਨ ਜਿਹੜੀ ਆ ਦਰਿਆ ਬੁਰਦ ਵੀ ਹੋ ਗਈ ਆ, ਦਰਿਆ ਰੋੜ੍ਹ ਕੇ ਲੈ ਗਿਆ, ਪਰ ਬਾਕੀ ਥਾਵਾਂ ਦੇ ਉੱਤੇ ਸਰ ਰੇਤ ਜਿਹੜੀ ਹੈ ਚੜ੍ਹ ਗਈ ਹੈ। ਮੈਂ ਤੁਹਾਨੂੰ ਬੇਨਤੀ ਕਰੂੰਗਾ ਕਿ ਤੁਸੀਂ ਆਪਣੀ ਸਰਕਾਰ ਵੱਲੋਂ ਇੱਕ ਪਾਲਿਸੀ ਜਿਹੜੀ ਬਣਾਓ, ਜਿਸ ਦਾ ਖੇਤ ਉਸ ਦੀ ਰੇਤ। ਇਹ ਪਾਲਿਸੀ ਦਾ ਨਾਂ ਰੱਖੋ ਕਿ ਜਿਸ ਵੀ ਕਿਸਾਨ ਦਾ ਖੇਤ ਹੈ, ਰੇਤ ਵੀ ਉਹਦੀ ਹੈ, ਉਹਨੂੰ ਰੇਤ ਕੱਢਣ ਦਾ ਜਿਹੜਾ ਅਧਿਕਾਰ ਦਿਓ, ਉਹ ਆਪਣੀ ਰੇਤ ਕੱਢ ਕੇ ਵੇਚ ਲੇ, ਇਕੱਠੀ ਕਰ ਲੇ, ਜੋ ਮਰਜ਼ੀ ਕਰ ਲੇ, ਉਹਨੂੰ ਅਧਿਕਾਰ ਹੋਣਾ ਚਾਹੀਦਾ ਕਿਸਾਨ ਨੂੰ, ਹੋਰ ਕਿਸੇ ਨੂੰ ਅਧਿਕਾਰ ਨਹੀਂ ਹੋਣਾ ਚਾਹੀਦਾ। ਇਹ ਕਿਸਾਨਾਂ ਦੀ ਆਮ ਮੰਗ ਹੈ। ਮੇਰੇ ਆਮ ਕਿਸਾਨ ਕਹਿੰਦੇ ਆ ਕਿ ਰੇਤ ਦਾ ਕੀ ਬਣੂਗਾ ਜੀ, ਅਸੀਂ ਰੇਤ ਦਾ ਕੀ ਕਰਾਂਗੇ? ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ, ਸਮੁੱਚੀ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ, ਪਰਮਾਤਮਾ ਉਹਨਾਂ ਦੀ ਸਿਹਤ ਠੀਕ ਠਾਕ ਕਰੇ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਰ, ਪੰਜਾਬ ਦੇ ਵਿੱਚ ਇਹ ਪਾਲਿਸੀ ਲੈ ਕੇ ਆਓ, ਤਾਂ ਹੀ ਇਹ 4-4 ਫੁੱਟ ਰੇਤ ਜਿਹੜੀ ਹੈ ਕਿਸਾਨ ਆਪ ਵੇਚ ਲਊਗਾ, ਉਹਦਾ ਕੋਈ ਭਲਾ ਵੀ ਹੋ ਜਾਊਗਾ, ਉਹਦਾ ਜਿਹੜਾ ਝੋਨਾ ਬਰਬਾਦ ਹੋਇਆ ਉਹਦੇ 'ਚ ਵੀ ਉਹਦਾ ਭਲਾ ਹੋਊਗਾ ਵਿਚਾਰੇ ਦਾ, ਉਹ ਕੋਈ ਚਾਰ ਪੈਸੇ ਵੱਟ ਲਊਗਾ, ਆਪਣੇ ਘਰ ਚਾਰ ਪੈਸੇ ਲੈ ਆਊਗਾ ਔਰ ਅਗਲੀ ਕਣਕ ਬੀਜਣ ਲਈ ਜਿਹੜਾ ਉਹ ਰੈਡੀ ਹੋ ਜਾਊਗਾ, ਕਿਉਂਕਿ ਸਾਡੇ ਇਲਾਕੇ ਦੇ ਵਿੱਚ ਨਵੰਬਰ ਤੇ ਐਂਡ ਦੇ ਵਿੱਚ ਲੋਕ ਕਣਕਾਂ ਜਿਹੜੀਆਂ ਬੀਜ ਦਿੰਦੇ ਆ। ਸੋ ਮੈਂ ਤੁਹਾਨੂੰ ਬੇਨਤੀ ਕਰੂੰਗਾ CM ਸਾਹਿਬ ਨੂੰ ਕਿ ਮੁੱਖ ਮੰਤਰੀ ਸਾਹਿਬ, ਇਹ ਪਾਲਿਸੀ ਜਿਹੜੀ ਇਹਨੂੰ ਤੁਰੰਤ ਜਿਹੜਾ ਜਾਰੀ ਕੀਤਾ ਜਾਵੇ।
ਇਹ ਨੇ ਕੁਲਦੀਪ ਸਿੰਘ ਧਾਲੀਵਾਲ, ਜਿਹੜੇ ਕਿ ਜਿਨ੍ਹਾਂ ਦਾ ਬੜਾ ਹੀ ਮਜ਼ਾਕ, ਜਿਨ੍ਹਾਂ ਨੂੰ ਟਰੋਲਿੰਗ ਕੀਤੀ ਜਾ ਰਹੀ ਸੀ ਪਿਛਲੇ ਕੁਝ ਦਿਨਾਂ ਤੋਂ, ਲੇਕਿਨ ਉਹਨਾਂ ਨੇ ਬਹੁਤ ਸੋਹਣੀ ਗੱਲ ਕਹੀ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਰੇਤਾ ਦਾ ਅਧਿਕਾਰ ਖੇਤ ਮਾਲਕ ਨੂੰ ਦੇ ਦੇਵੇ, ਜਿਹੜੀ ਉਹ ਇਹ ਰੇਤ ਵੇਚੇ, ਚਾਹੇ ਜਿਵੇਂ ਮਰਜ਼ੀ ਕਰੇ, ਆਉਣ ਵਾਲੇ ਟਾਈਮ ਦੇ ਵਿੱਚ ਉਹ ਫਸਲ ਲਈ ਕੁਛ ਹੱਦ ਤੱਕ ਉਹ ਸਟੈਂਡ ਹੋ ਸਕੇ। ਤਾਂ ਇਹ ਮੰਗ ਮੰਗੀ ਗਈ ਹੈ ਕੁਲਦੀਪ ਸਿੰਘ ਧਾਲੀਵਾਲ ਵੱਲੋਂ। ਬਾਕੀ ਤੁਸੀਂ ਜੋ ਵੀ ਪੰਜਾਬ ਦੇ ਲੋਕ ਸੋਚਦੇ ਹੋ ਤਾਂ ਆਪਣੇ ਆਪਣੇ ਕਮੈਂਟਸ ਬਾਕਸ ਵਿੱਚ ਜ਼ਰੂਰ ਲਿਖੋ। ਧੰਨਵਾਦ।